ਜੀ ਦੇ ਕੰਮਾਂ ਨੂੰ ਦੇਖਦੇ ਹੋਏ ਅੱਜ ਬੀਬੀ ਨਾਲ ਜੁਆਇਨ ਕਰ ਲਿਆ, ਕਾਂਗਰਸ ਪਾਰਟੀ ਦੀ ਬਲਾਕ ਪ੍ਰਧਾਨ ਬਣੀ ਹੈ। ਇਸ ਕਰਕੇ ਵੀ ਮੈਂ ਸਾਰੀ ਕਾਂਗਰਸ ਪਾਰਟੀ ਦੀ, ਸਾਡੇ ਸਾਰੇ ਪਰਿਵਾਰ ਨੂੰ, ਸਾਡੀਆਂ ਬੱਚੀਆਂ ਨੂੰ, ਸਾਰਿਆਂ ਨੂੰ ਵਧਾਈ ਦੇ ਪਾਤਰ ਹੈ, ਕਿਉਂ ਦਿਨ ਤੋਂ ਰਾਤ ਜਿਵੇਂ ਬੀਬੀ ਕਲਸੀ ਜੀ ਮਿਹਨਤ ਕਰਦੀ ਹੈ। ਮੈਂ ਸਾਰੀਆਂ ਸਾਡੀਆਂ ਬੀਬੀ ਨੂੰ, ਜੋਤੀ ਹੋਰਾਂ ਨੂੰ, ਕਰਮਜੀਤ ਹੋਰਾਂ ਨੂੰ, ਸਾਰਿਆਂ ਨੂੰ ਕਹੂੰਗਾ ਬੀਬੀਆਂ ਨੂੰ ਵੀ ਇਸੇ ਤਰ੍ਹਾਂ ਹੀ ਸਾਰਿਆਂ ਨੇ ਤੁਸੀਂ ਆਪਦੀ ਜਿਹੜੀ ਵੱਡੀ ਯੂਨਿਟ ਤੋਂ ਕਰਨਾ ਹੈ, ਸਾਰਿਆਂ ਹਲਕਿਆਂ ਦੇ ਵਿੱਚ ਤੁਸੀਂ ਆ ਕੇ ਕੰਮ ਕਰਕੇ ਤੇ ਆਪਦੀ ਜਿਹੜੀ ਇਕਾਈ ਨੂੰ ਜੋੜ ਕੇ ਅਸੀਂ ਕਾਂਗਰਸ ਦੇ ਨਾਲ ਜੋੜ ਕੇ ਉਹਨਾਂ ਨੂੰ 2000
ਕੀ ਨਾਂ ਤੁਹਾਡਾ ਜੀ?
ਮੇਰਾ ਖੁਸ਼ੀ।
ਕੀ ਕਹਿਣਾ ਚਾਹੁੰਦੇ, ਤੁਹਾਨੂੰ ਅੱਜ ਨਿਯੁਕਤੀ ਪੱਤਰ ਦਿੱਤਾ ਗਿਆ ਜੀ?
ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਹਾਈ ਕਮਾਂਡ ਦਾ, ਜੋ ਅੱਜ ਸਾਨੂੰ ਮੌਕਾ ਕਰਨ ਦਾ, ਸੇਵਾ ਕਰਨ ਦਾ ਮੌਕਾ ਦਿੱਤਾ ਗਿਆ। ਤੇ ਜੋ ਵੀ ਮੇਰੇ ਲੀਡਰ ਸਾਹਿਬਾਨ ਜੋ ਵੀ ਖੜੇ ਆ ਇੱਥੇ, ਪ੍ਰਧਾਨ ਸਾਹਿਬ, ਪੰਜਾਬ ਪ੍ਰਧਾਨ ਘਾਰੂ ਸਾਹਿਬ ਤੇ ਜਤਿੰਦਰ ਕੌਰ ਕਲਸੀ ਜੀ, ਸੁਖਵਿੰਦਰ ਬਾਈ ਜੀ, ਸੁੱਖੀ, ਜੋ ਵੀ ਮੈਂ ਸਾਰਿਆਂ ਦੇ ਨਾਂ ਤਾਂ ਨਹੀਂ ਜਾਣਦੀ, ਪਰ ਜੋ ਵੀ ਖੜੇ ਇਹਨਾਂ ਦੇ ਸਾਰਿਆਂ ਦਾ ਬਹੁਤ ਪਿਆਰ ਸਤਿਕਾਰ ਮਿਲਿਆ ਮੈਨੂੰ, ਜੋ ਅੱਜ ਮੈਂ ਇਸ ਮੁਕਾਮ ਤੇ ਪਹੁੰਚੀ ਹਾਂ। ਤੇ ਪਰਮਾਤਮਾ ਮੈਨੂੰ ਇੰਨਾ ਹੀ ਕੁ ਰੱਖੇ, ਜੋ ਮੈਂ ਹਾਈ ਕਮਾਂਡ ਵੱਲੋਂ ਸਾਰਿਆਂ ਦਾ ਸੇਵਾ ਕਰਨ ਦਾ ਮੌਕਾ ਮਿਲਿਆ, ਉਹ ਮੈਂ ਨਿਭਾਵਾਂ ਆਪਦਾ ਫਰਜ਼ ਚੰਗੀ ਤਰ੍ਹਾਂ। ਤੇ ਸਾਰਿਆਂ ਦਾ ਆਸ਼ੀਰਵਾਦ ਚਾਹੀਦਾ। ਤੇ ਮੇਰੀ ਸਾਰੀਆਂ ਭੈਣਾਂ ਨੂੰ ਮੈਂ ਹੱਥ ਜੋੜ ਕੇ ਬੇਨਤੀ ਕਰਦੀ ਹਾਂ ਕਿ ਵੱਧ ਤੋਂ ਵੱਧ ਕੰਮ ਕਰੋ, ਜੋ ਆਪਣੇ ਆਉਣ ਵਾਲੇ ਸਮਾਂ ਦੇ ਵਿੱਚ ਕਾਂਗਰਸ ਹੀ ਆਵੇ। ਕਾਂਗਰਸ ਪਾਰਟੀ ਜਿੰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ! ਮੈਂ ਅੱਜ ਜੋ ਵੀ ਸੇਵਾ ਕਰ ਰਹੀ ਹਾਂ ਹਾਈ ਕਮਾਂਡ ਵੱਲੋਂ, ਜੋ ਵੀ ਮੈਨੂੰ ਮੌਕਾ ਮਿਲਿਆ, ਸਾਰਿਆਂ ਦਾ ਆਸ਼ੀਰਵਾਦ ਮੇਰੇ ਨਾਲ ਆ, ਪਰ ਸਾਰਿਆਂ ਤੋਂ ਵੱਡਾ ਮੇਰੇ ਹਸਬੈਂਡ ਦਾ ਮੇਰੇ ਸਿਰ ਤੇ ਹੱਥ ਹੈ। ਇੰਨਾ ਲਫ਼ਜ਼ ਮੇਰੇ ਹੁੰਦੇ ਆ, ਪਰ ਜੋ ਵੀ ਕਰ ਰਹੇ ਆ, ਇਹ ਕਰ ਰਹੇ ਆ। ਮੈਂ ਇਹੀ ਸੋਚਦੀ ਹਾਂ ਕਿ ਸਾਰਿਆਂ ਵੱਲੋਂ ਇਹੀ ਹੋਵੇ ਕਿ ਉਹਨਾਂ ਦੇ ਘਰ ਵਾਲਿਆਂ ਦਾ ਉਹਨਾਂ ਦੇ ਪਿੱਛੇ ਹੱਥ ਹੋਵੇ। ਇਹਨਾਂ ਨੇ ਕਦੇ ਮੈਨੂੰ ਰੋਕ ਟੋਕ ਨਹੀਂ ਕੀਤੀ, ਜੋ ਵੀ ਹੈ ਅੱਜ ਮੈਂ ਇੰਨਾ ਕਰਕੇ ਹੀ ਹੈ। ਮੈਂ ਬਹੁਤ ਬਹੁਤ ਧੰਨਵਾਦ ਇਹਨਾਂ ਦਾ ਵੀ ਕਰਦੀ ਹਾਂ।
ਕਾਂਗਰਸ ਪਾਰਟੀ ਦੇ ਵਿੱਚ ਇਹਨਾਂ ਨੂੰ ਵੀ ਜ਼ਿੰਮੇਵਾਰੀ ਦੇ ਰਹੇ ਹਾਂ। ਸੁਖਦੀਪ ਕੌਰ ਜੀ ਇਹਨਾਂ ਦਾ ਨਾਮ ਹੈ ਤੇ ਇਹਨਾਂ ਨੂੰ ਮੈਂ ਡਿਸਟ੍ਰਿਕਟ ਦੀ ਜਿਹੜੀ ਹੈਗੀ ਹੈ ਸੈਕਟਰੀ ਲਗਾਇਆ। ਬਹੁਤ ਵੱਡੀ ਜ਼ਿੰਮੇਵਾਰੀ ਹੈ ਤੇ ਮੈਂ ਆਸ ਕਰਦੀ ਹਾਂ ਇਹਨਾਂ ਤੋਂ ਕਿ ਇਹ ਬਾਖੂਬੀ ਨਿਭਾਉਣਗੇ।
ਹਾਂਜੀ ਮੈਮ, ਕੀ ਕਹਿਣਾ ਚਾਹੁੰਦੇ ਤੁਸੀਂ, ਅੱਜ ਨਿਯੁਕਤੀ ਪੱਤਰ ਵੰਡੇ ਨੇ?
ਬਹੁਤ ਹੀ ਸਤਿਕਾਰਯੋਗ ਪੀਪੀਸੀ ਦੇ ਪ੍ਰਧਾਨ ਰਾਜਾ ਵੜਿੰਗ ਜੀ, ਉਹਨਾਂ ਦੀ ਅਗਵਾਈ ਹੇਠ ਮੈਡਮ ਗੁਰਸ਼ਰਨ ਕੌਰ ਰੰਧਾਵਾ ਜੀ, ਪੰਜਾਬ ਪ੍ਰਧਾਨ ਮਹਿਲਾ ਕਾਂਗਰਸ, ਉਹਨਾਂ ਦੀ ਅਗਵਾਈ ਹੇਠ ਤੇ ਸਰਦਾਰ ਅਜੇਪਾਲ ਸਿੰਘ ਸੰਧੂ ਜੀ, ਉਹਨਾਂ ਦੀ ਅਗਵਾਈ ਦੇ ਹੇਠ ਅੱਜ ਸਾਡੀ ਖੁਸ਼ੀ ਭੈਣ ਨੂੰ ਮੈਂ ਇੱਕ ਅਹੁਦਾ ਦੇਣ ਜਾ ਰਹੀ ਹਾਂ, ਇੱਕ ਬਹੁਤ ਵੱਡੀ ਜ਼ਿੰਮੇਵਾਰੀ ਦੇਣ ਜਾ ਰਹੀ ਹਾਂ। ਜ਼ਿੰਮੇਵਾਰੀ ਹੈਗੀ ਹੈ ਮਹਿਲਾ ਕਾਂਗਰਸ ਦੇ ਵਿੱਚ ਇਹਨਾਂ ਨੂੰ ਡਿਸਟ੍ਰਿਕਟ ਦੇ ਵਾਈਸ ਪ੍ਰੈਜ਼ੀਡੈਂਟ ਲਗਾਇਆ ਜਾ ਰਿਹਾ। ਸੋ ਮੈਂ ਇਹਨਾਂ ਅੱਗੇ ਇੰਨੀ ਇਹਨਾਂ ਨੂੰ ਰਿਕੁਐਸਟ ਕਰਨਾ ਚਾਹੁੰਦੀ ਹਾਂ ਕਿ ਇਸ ਅਹੁਦੇ ਨੂੰ ਬਖੂਬੀ ਚੰਗੇ ਢੰਗ ਨਾਲ ਤੁਸੀਂ ਇਸ ਅਹੁਦੇ ਨੂੰ ਨਿਭਾਉਣਾ ਹੈ। ਪਹਿਲਾਂ ਵੀ ਖੁਸ਼ੀ ਨੇ ਹਮੇਸ਼ਾ ਇੱਕ ਵਧੀਆ ਲੈਵਲ ਤੇ ਕੰਮ ਕਰਕੇ ਦਿਖਾਇਆ, ਬਹੁਤ ਅੱਛਾ ਕੰਮ ਕਰਦੀ ਰਹੀ ਹੈ ਖੁਸ਼ੀ। ਸੋ ਕਾਂਗਰਸ ਪਾਰਟੀ ਸਟਰੋਂਗ ਹੋ ਰਹੀ ਹੈ। ਮੈਂ ਵਿਰੋਧੀ ਪਾਰਟੀਆਂ ਨੂੰ ਵੀ ਇਹ ਦੱਸਣਾ ਚਾਹੁੰਦੀ ਹਾਂ ਤੁਹਾਡੇ ਮਾਧਿਅਮ ਰਾਹੀਂ ਕਿ ਕਾਂਗਰਸ ਪਾਰਟੀ, ਮਹਿਲਾ ਕਾਂਗਰਸ ਪਹਿਲੇ ਨਾਲੋਂ ਜ਼ਿਆਦਾ ਮਜ਼ਬੂਤ ਹੋ ਚੁੱਕੀ ਹੈ ਫਰੀਦਕੋਟ ਦੇ ਵਿੱਚ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਸਿੰਘ ਘਾਰੂ, ਕਾਂਗਰਸ ਪਾਰਟੀ ਸੇਵਾਦਲ ਜ਼ਿਲ੍ਹਾ ਪ੍ਰਧਾਨ।
ਅੱਜ ਅਸੀਂ ਇਹ ਮੈਡਮ ਕਲਸੀ ਜੀ ਸਾਡੇ ਪੰਜਾਬ ਮਹਿਲਾ ਸੈੱਲ ਦੇ ਪ੍ਰਧਾਨ ਹੈ, ਸਰਦਾਰ ਰਾਜਾ ਵੜਿੰਗ ਦੀ ਅਗਵਾਈ ਦੇ ਥੱਲੇ ਅਸੀਂ ਸਾਰੀ ਜਿਹੜੀ ਪ੍ਰੋਪਰ ਟੀਮ ਹੈ, ਭਾਵੇਂ ਕੋਈ ਐਸਸੀ ਸੈੱਲ ਹੋਵੇ, ਭਾਵੇਂ ਸੇਵਾ ਦਲ ਹੋਵੇ, ਭਾਵੇਂ ਸਾਡਾ ਕਿਸਾਨ ਦਲ ਹੋਵੇ, ਪਰ ਸਾਰੇ ਅਸੀਂ ਇੱਕੇ ਜਿਹੜੇ ਹੈਗੇ ਆ ਕਾਨਫਰੰਸ 'ਤੇ ਕੰਮ ਕਰਦੇ ਹਾਂ। ਇਸ ਕਰਕੇ ਅੱਜ ਇਹ ਬੀਬੀਆਂ ਬੱਚਿਆਂ ਨੂੰ ਅਸੀਂ ਜਿਹੜਾ ਤਾਜਪੋਸ਼ੀ ਦਾ ਅੱਜ ਇਹ ਲੜਕੀ ਨੇ ਕੰਮ ਬਹੁਤ ਵਧੀਆ ਤਰੀਕੇ ਨਾਲ ਕੀਤਾ, ਇਹਨੂੰ ਹੋਰ ਜਿਹੜਾ ਹੈਗਾ ਮਾਣ ਸਤਿਕਾਰ ਦਿੱਤਾ। ਇਹ ਬੀਬੀ ਸਾਡੇ 'ਚ ਨਵੀਂ ਆਈ, ਇਹਨੂੰ ਜੀ ਆਇਆਂ ਕਹਿੰਦੇ ਆ। ਇਸ ਕਰਕੇ ਵੀ ਆਉਣ ਵਾਲਾ ਜਿਹੜਾ ਸਮਾਂ ਹੈਗਾ ਬਹੁਤ ਵਧੀਆ ਚੰਗਾ ਸੁਚਾਰੂ ਢੰਗ ਨਾਲ ਜਿਹੜਾ ਕਿ ਕਾਂਗਰਸ 2027 ਦੇ ਵਿੱਚ ਆਊਗੀ। ਇੱਥੋਂ ਅਜੇਪਾਲ ਜੀ ਸਾਡੇ MLA ਬਣਨਗੇ, ਸਾਡੀ ਸਰਕਾਰ ਬਣੂਗੀ, ਸੈਂਟਰ ਦੇ ਵਿੱਚ ਬਣੂ। ਇਸ ਕਰਕੇ ਵੀ ਮੈਂ ਇਹਨਾਂ ਬੀਬੀਆਂ ਨੂੰ ਵੀ ਇਹੀ ਬੇਨਤੀ ਕਰਦਾ ਵੀ ਅਸੀਂ ਗਰਾਊਂਡ ਦੇ ਵਿੱਚ ਜਿਹੜੇ ਸਾਡੇ ਜਿਵੇਂ ਝਾੜੂ ਸਰਕਾਰ ਨੇ ਵਾਅਦੇ ਕੀਤੇ ਸੀ ਸਾਡੇ ਨਾਲ, ਬੀਬੀਆਂ ਨਾਲ ਕੀਤੇ ਸੀਗੇ ਵਾਅਦੇ ਵੀ ਅਸੀਂ ਹਜ਼ਾਰ ਹਜ਼ਾਰ ਰੁਪਈਆ, 2500 ਰੁਪਈਆ ਪੈਨਸ਼ਨ ਦੇਵਾਂਗੇ, ਅਤੇ ਸਾਡੇ ਦਿਮਾਗ ਦੇ ਵਿੱਚ ਕਈਆਂ ਬੀਬੀਆਂ ਦੇ ਵਿੱਚ ਇਹ ਆ ਗਈ ਵੀ ਸਾਡੇ ਦੋ ਮੇਰੀਆਂ ਨੂੰਹਾਂ, ਤਿੰਨ ਮੇਰੀਆਂ ਧੀਆਂ, ਜਿਹੜਾ ਮਹੀਨੇ ਦਾ ਸਾਡੇ 5-6 ਹਜ਼ਾਰ ਰੁਪਈਆ ਆ ਜਾ ਕਰੂਗਾ, 2500 ਪੈਨਸ਼ਨ ਆ ਜਾ ਕਰੂਗੀ। ਇਹਨਾਂ ਚੀਜ਼ਾਂ ਨੂੰ ਦੇਖਦੇ ਹੋਏ ਸਰਕਾਰ ਝੂਠਾਂ ਦੀ ਬੁਨਿਆਦ 'ਤੇ ਸਰਕਾਰ ਜਿਹੜੀ ਬਣ ਗਈ। ਅਤੇ ਹੁਣ ਤੁਸੀਂ ਦੇਖਦੇ ਆ ਜੇ ਕੋਈ ਨੁਮਾਇੰਦਾ ਕੰਮ ਕਰਦਾ, ਭਾਵੇਂ ਦੀ ਉਹ ਸੋਸ਼ਲ ਵਰਕਰ ਹੈ ਜਾਂ ਕਿਸੇ ਦਲ ਦੇ ਨੁਮਾਇੰਦੇ, ਪਾਰਟੀ ਦਾ ਨੁਮਾਇੰਦਾ, ਉਹਨਾਂ 'ਤੇ ਕਿਵੇਂ ਧੜਾ ਧੜ ਪਰਚੇ 'ਤੇ ਕੁੱਟਮਾਰ ਹੋ ਰਹੀ ਹੈ। ਅੱਜ ਨਸ਼ਿਆਂ ਦਾ ਜਿਹੜਾ ਦੌਰ ਚੱਲਦਾ ਕਿਸ ਤਰ੍ਹਾਂ ਚੱਲਦਾ, ਇਸ ਕਰਕੇ ਵੀ ਸਰਕਾਰ ਇਹ ਬੁਰੀ ਤਰ੍ਹਾਂ ਫੇਲ ਹੋ ਚੁੱਕੀ ਹੈ। ਇਹ ਸਰਕਾਰ ਆਉਣ ਵਾਲੀ ਸਮੇਂ ਦੇ ਵਿੱਚ ਉਹ ਜਾਊਗੀ ਅਤੇ ਕਾਂਗਰਸ ਜਿਹੜੀ ਹੈਗੀ ਸੱਤਾ ਦੇ ਵਿੱਚ ਆਊਗੀ, ਕਾਂਗਰਸ ਦੀ ਸਰਕਾਰ ਬਣੂਗੀ।